ਗੀਤਕਾਰ ਨਿਰਮਲ ਸਿੱਧੂ ਹੋਰੀ ਸਾਡੇ ਨਾਲ ਨੇ, ਗੱਲਬਾਤ ਅ, ਜ਼ਰੂਰ ਕਰਾਂਗੇ ਕਿਉਂਕਿ ਅੱਜ ਲੁਧਿਆਣੇ ਦੇ ਵਿੱਚ ਮੇਲਾ ਗੀਤਕਾਰਾਂ ਦਾ ਚੱਲ ਰਿਹਾ, ਉਸ ਮੇਲੇ ਦੇ ਵਿੱਚ ਪਹੁੰਚੇ ਹੋਏ ਨੇ।
ਬਾਬੂ ਸਾਹਿਬ ਆਓ, ਇੱਕ ਮਿੰਟ ਆਓ।
ਅੱਛਾ, ਅੱਜ ਮੇਲੇ ਦੇ ਵਿੱਚ ਪਹੁੰਚੇ ਹੋ, ਪਹਿਲਾਂ ਤਾਂ ਮੈਂ ਜ਼ਰੂਰ ਜਾਣਨਾ ਚਾਹੂੰਗਾ ਅ, ਕਿਹੋ ਜਿਹਾ ਲੱਗ ਰਿਹਾ ਹੈ ਸਭ ਤੋਂ ਪਹਿਲਾਂ?
ਬਹੁਤ ਮੁਬਾਰਕ ਦੇਣਾ ਜੀ ਅੱਜ ਦਾ। ਮੈਂ ਤਾਂ ਇਹ ਗੱਲ ਕਹਿਣਾ ਚਾਹੂੰਗਾ ਵੀ ਇਹ ਜਿਹੜਾ ਮੇਲਾ ਅੱਜ ਲੱਗਿਆ ਨਾ, ਮੇਲਾ ਗੀਤਕਾਰਾਂ ਦਾ, ਇਹ ਕਾਫੀ ਸਮਾਂ ਪਹਿਲਾਂ ਲੱਗਣਾ ਚਾਹੀਦਾ ਸੀਗਾ।
ਪਰ ਹੁਣ ਰੋਜ਼-ਰੋਜ਼ ਲੱਗਦਾ ਰਵੇ।
ਹਾਂ, ਚਲੋ ਇਹ ਵੀ ਗੱਲ ਆ ਵੀ ਦੇਰ ਆਏ ਦਰੁਸਤ ਆਏ। ਤੇ ਮੈਂ ਜਿੱਦਾਂ ਪਹਿਲਾਂ ਵੀ ਕਿਹਾ ਕਿ ਸ਼ਾਇਦ ਇਹਦੀ ਜ਼ਰੂਰਤ ਜਿਹੜੀ ਹੈ ਉਹ ਅੱਜ ਜ਼ਿਆਦੇ ਹੈ, ਜਾਂ ਇਹ ਕਹਿ ਲਈਏ ਕਿ ਫਾਇਦਾ ਵੀ ਜਿਹੜਾ ਗੀਤਕਾਰਾਂ ਦਾ ਉਹ ਅੱਜ ਜ਼ਿਆਦੇ ਹੈ, ਕਿਉਂਕਿ ਅੱਜ ਤੋਂ ਪਹਿਲਾਂ ਦਸ ਸਾਲ ਵੀਹ ਸਾਲ ਪਹਿਲਾਂ ਗੀਤਕਾਰ ਦਾ ਸੰਬੰਧ ਸਿਰਫ ਕੰਪਨੀ ਨਾਲ ਹੁੰਦਾ ਸੀਗਾ, ਕੰਪਨੀ ਨੇ ਹੀ ਉਹਨੂੰ ਰਾਇਲਟੀ ਦੇਣੀ ਹੁੰਦੀ ਸੀ।
ਹੂੰ
ਲੇਕਿਨ ਅੱਜ ਪੂਰੀ ਦੁਨੀਆ ਦੇ ਵਿੱਚ ਇੰਨੇ ਪਲੇਟਫਾਰਮ ਆ ਗਏ ਆ, ਇੰਨੀਆਂ ਸਾਈਟਸ ਆ ਗਈਆਂ, ਇੰਨੀ ਜਗ੍ਹਾ ਤੋਂ ਗੀਤਕਾਰ ਨੂੰ ਰਾਇਲਟੀ ਜਿਹੜੀ ਹੈ ਉਹ ਮਿਲ ਸਕਦੀ ਹੈ ਤੇ ਮਿਲਦੀ ਹੈ। ਇਸ ਕਰਕੇ ਹੁਣ ਇੱਕ ਮੁੱਠ ਹੋਣ ਦਾ, ਇਕਜੁੱਟ ਹੋਣ ਦਾ ਜਿਹੜਾ ਮੌਕਾ ਆਇਆ ਤੇ ਬਹੁਤ ਵਧੀਆ ਗੱਲ ਹੈ। ਆਈ ਪੀ ਆਰ ਐਸ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਅੱਜ ਇੱਥੇ ਆਏ ਆ ਤੇ ਜਿਨ੍ਹਾਂ ਨੇ ਸਾਰੇ ਗੀਤਕਾਰਾਂ ਨੂੰ ਦੱਸਣਾ ਵੀ ਹੈ, ਕਿਉਂਕਿ ਗੀਤਕਾਰ ਜਿਹੜੇ ਜ਼ਿਆਦਾਤਰ ਹੁੰਦੇ ਆ ਜਾਂ ਕਲਾਕਾਰ ਹੁੰਦੇ, ਬਹੁਤ ਜ਼ਿਆਦਾ ਸਾਰੇ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ, ਔਰ ਖਾਸ ਕਰਕੇ ਪੁਰਾਣੇ ਜਿਹੜੇ ਗੀਤਕਾਰ ਹੈ ਉਹ ਅੰਗਰੇਜ਼ੀ ਦੇ ਵੱਲੋਂ ਹੱਥ ਸਾਡਾ ਟਾਈਟ ਹੁੰਦਾ, ਸੋਸ਼ਲ ਮੀਡੀਆ ਵੱਲੋਂ ਹੱਥ ਟਾਈਟ ਹੁੰਦਾ। ਸੋ ਅੱਜ ਸਟਾਲ ਵੀ ਲੱਗੇ ਆ ਜਿਹੜੇ ਦੱਸ ਰਹੇ ਆ ਕਿ ਕਿੱਦਾਂ ਮੈਂਬਰ ਬਣਨਾ ਹੈ, ਕਿੱਦਾਂ ਤੁਹਾਨੂੰ ਰਾਇਲਟੀ ਮਿਲਣੀ ਹੈ। ਸੋ ਬਹੁਤ ਵਧੀਆ ਗੱਲ ਹੈ, ਮੈਂ ਬਹੁਤ ਦਿਲੋਂ ਖੁਸ਼ ਹਾਂ।
ਅੱਛਾ, ਇੱਕ ਦੁਖਾਂਤ ਹੀ ਹੁੰਦਾ ਸੀਗਾ, ਕਹਿੰਦੇ ਕਿ ਵੀ ਗੀਤਕਾਰ ਆਪਣਾ ਗੀਤ ਤਾਂ ਗਾਉਂਦਾ ਸੀਗਾ, ਲਿਖਦੇ ਵੀ ਸੀਗੇ, ਪਰ ਉਹਨਾਂ ਨੂੰ ਕਿਤੇ ਨਾ ਕਿਤੇ ਰਾਇਲਟੀ ਜਿਹੜੀ ਹੈ ਉਹ ਨਹੀਂ ਮਿਲਦੀ ਸੀਗੀ।
ਹੂੰ ਹੂੰ ਹਾਂ,
ਹੁਣ ਲੱਗਦਾ ਇਸ ਮੇਲੇ ਤੋਂ ਬਾਅਦ ਉਹ ਚੀਜ਼ਾਂ ਬਦਲਣਗੀਆਂ, ਹਰੇਕ ਚੀਜ਼ਾਂ ਦਾ ਪਹਿਲੂ ਬਦਲ ਜਾਵੇਗਾ?
ਨਹੀਂ, ਬਦਲਣਗੀਆਂ ਨਹੀਂ, ਬਦਲ ਚੁੱਕੀਆਂ।
ਹਾਂ
ਜਿਹੜੇ ਕਲਾਕਾਰ ਮੈਂਬਰ ਬਣ ਚੁੱਕੇ ਆ ਉਹਨਾਂ ਨੂੰ ਬਹੁਤ ਜ਼ਿਆਦਾ ਰਾਇਲਟੀ ਮਿਲ ਰਹੀ ਹੈ ਆਲਰੇਡੀ।
ਹੂੰ ਹੂੰ
ਅਸੀਂ ਲੋਕ ਬਹੁਤ ਚਿਰ ਤੋਂ ਬਣੇ ਹੋਏ ਆ, ਸਾਨੂੰ ਰਾਇਲਟੀ ਮਿਲ ਰਹੀ ਹੈ। ਜਿਹੜਾ ਉਹਦਾ ਐਡਮਿਟ ਮਤਲਬ ਉਹਦੇ ਵਿੱਚ ਆਪਣੇ ਆਪ ਨੂੰ ਮੈਂਬਰਸ਼ਿਪ ਲੈ ਲੂਗਾ, ਜਿਹੜਾ ਮੈਂਬਰ ਬਣ ਜਾਊਗਾ, ਉਹਨੂੰ ਅੱਜ ਤੋਂ ਹੀ ਮਤਲਬ ਜਿਹੜੀ ਰਾਇਲਟੀ ਉਹਦੀ ਜਿਹੜੀ ਹੈ ਉਹ ਬਣਨੀ ਸ਼ੁਰੂ ਹੋ ਜਾਣੀ ਹੈ।
ਹੂੰ
ਸੋ ਉਹਨਾਂ ਦੀ ਰਾਇਲਟੀ ਜੁੜੀ ਪਈ ਹੈ।
ਹੂੰ ਹੂੰ ਹੂੰ
ਜਿਹੜੇ ਬੰਦੇ ਨੇ ਜਿੱਦਾਂ ਆਪਣਾ ਬੈਂਕ 'ਚ ਪੈਸੇ ਪਏ ਹੁੰਦੇ ਆ, ਆਪਾਂ ਜਮ੍ਹਾਂ ਕਰਾਏ ਹੁੰਦੇ ਆ, ਜਦੋਂ ਜਾਵਾਂਗੇ ਉਦੋਂ ਹੀ ਆਪਾਂ ਵਿਡਰਾਅ ਕਰਾ ਸਕਦੇ ਆ ਨਾ। ਸੋ ਉਹ ਪੈਸੇ ਜਿਹੜੇ ਪਏ ਆ ਹੁਣ ਵਿਡਰਾਅ ਹੋਣੇ ਆ। ਮੈਂਬਰ ਬਣੋ, ਮੈਂਬਰ ਬਣ ਕੇ ਤੁਹਾਡੀ ਜਿੰਨੀ ਵੀ ਰਾਇਲਟੀ ਹੈ ਉਹ ਤੁਹਾਨੂੰ ਸਾਰੀ ਰਾਇਲਟੀ ਮਿਲੂਗੀ।
ਅੱਛਾ, ਇਹ ਮੇਲੇ ਦਾ ਫਾਇਦਾ ਕਿੰਨਾ ਕੁ ਤੁਸੀਂ ਸੋਚਦੇ ਹੋ ਕਿ ਬਈ ਹੋਵੇਗਾ ਕਿ ਇਸ ਦੇ ਇਹ ਹੁਣ ਜਨਰੇਸ਼ਨ ਦੇ ਕਿਸੇ ਨੂੰ?
ਹਾਂਜੀ, ਬਹੁਤ ਫਾਇਦਾ ਜੀ, ਬਹੁਤ ਜ਼ਿਆਦਾ। ਅਸੀਂ ਤਾਂ ਬੜੇ ਚਿਰ ਤੋਂ ਇਸ ਚੀਜ਼ ਦਾ ਫਾਇਦਾ ਚੱਕ ਰਹੇ ਹਾਂ। ਅਸਲ 'ਚ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਲੋਕਾਂ ਨੂੰ ਜਾਗਰਤ ਕਰਨਾ ਜਿਹੜਾ ਜ਼ਰੂਰੀ ਸੀਗਾ, ਜਿਹੜਾ ਨਹੀਂ ਕੀਤਾ ਗਿਆ। ਸੋ ਭੱਟੀ ਪੜੀ ਵਾਲਾ ਔਰ ਉਹਨਾਂ ਦੀ ਜਿੰਨੀ ਟੀਮ ਹੈ, ਮੈਂ ਬਹੁਤ ਜ਼ਿਆਦਾ ਮੁਬਾਰਕਬਾਦ ਦੇਣੀ ਚਾਹੂੰਗਾ। ਭੱਟੀ ਭਾਜੀ ਬਹੁਤ ਚਿਰ ਤੋਂ ਸਰਗਰਮ ਸੀ। ਮੈਂ ਬੜੀ ਦੇਰ ਤੋਂ ਮੈਂ ਬੜੇ ਲੋਕਾਂ ਨੂੰ ਮੈਂਬਰ ਬਣਾਇਆ ਪਹਿਲਾਂ, ਜਿਹੜੇ ਮੇਰੇ ਰਿਲੇਸ਼ਨ 'ਚ ਬੰਦੇ ਸੀਗੇ, ਜਾਂ ਮੈਂ ਆਪਦੀਆਂ ਸੋਸ਼ਲ ਮੀਡੀਆ ਤੇ ਵੀ ਕਾਫੀ ਕੋਸ਼ਿਸ਼ ਕੀਤੀ ਹੈ, ਲੋਕਾਂ ਨੂੰ ਦੱਸਿਆ, ਬੋਲ ਬੋਲ ਕੇ ਵੀਡੀਓਜ਼ ਬਣਾਈਆਂ।
ਹੂੰ
ਸੋ ਬੜੇ ਲੋਕਾਂ ਨੇ ਫਾਇਦਾ ਲਿਆ ਤੇ ਜਿਨ੍ਹਾਂ ਨੇ ਨਹੀਂ ਲਿਆ ਉਹ ਅੱਜ ਇੱਥੇ ਆ ਕੇ ਲੈਣਗੇ।
ਹੂੰ ਹੂੰ ਹਾਂ।
ਸੋ ਬਹੁਤ ਚੰਗੀ ਗੱਲ ਹੈ।
ਅੱਛਾ, ਬਸ ਮੇਰਾ ਆਖਰੀ ਸਵਾਲ ਹੈਗਾ ਹੈ, ਪੰਜਾਬ ਦੇ ਵਿੱਚ ਸਰਕਾਰ ਕਲਾਕਾਰ ਦੀ ਹੈਗੀ ਹੈ, ਪਰ ਕਲਾਕਾਰਾਂ ਲਈ ਕਈ ਕੰਮ ਜਿਹੜੇ ਨੇ ਉਹ ਸਭ ਤੋਂ ਲੇਟ ਹੁੰਦੇ ਨੇ, ਅਪੀਲ ਤੁਹਾਡੀ ਕੀ ਹੈ ਜੀ?
ਹੂੰ ਹਾਂਜੀ, ਨਹੀਂ, ਅਪੀਲ ਤਾਂ ਇਹੀ ਕਰਦੇ ਜੀ, ਮੈਂ ਤਾਂ ਬਹੁਤ ਵਾਰੀ ਭਗਵੰਤ ਮਾਨ ਸਾਹਿਬ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਵੀ ਸਾਡੇ ਚੋਂ ਨਿਕਲ ਕੇ ਗਏ ਹੋ, ਹੁਣ ਤੁਸੀਂ ਸਰਕਾਰ ਦੇ ਇੱਕ ਬਹੁਤ ਵੱਡੇ ਮਤਲਬ ਅਹੁਦੇ ਤੇ ਹੋ, ਤੇ ਉਹਨਾਂ ਨੂੰ ਬਹੁਤ ਕੁਝ ਕਰ ਦੇਣਾ ਚਾਹੀਦਾ ਸੀਗਾ, ਪਰ ਕੁਝ ਨਹੀਂ ਹੋਇਆ।
ਹੂੰ ਹਾਂ
ਤੇ ਮੈਂ ਤਾਂ ਪੰਜਾਬੀ ਚ ਕਹੂੰਗਾ, ਮੈਨੂੰ ਕੋਈ ਬੜੀ ਜ਼ਿਆਦਾ ਆਸ ਨਹੀਂ ਹੈਗੀ ਕਿ ਇੱਕ ਕਲਾਕਾਰ ਦੂਜੇ ਕਲਾਕਾਰ ਦੇ ਬਾਰੇ, ਖਾਸ ਕਰਕੇ ਜਿਹਦੇ ਚ ਪਾਵਰ ਆ ਜੇ ਹਨਾ, ਉਹ ਹੋਰ ਹੀ ਕਈ ਝਮੇਲਿਆਂ 'ਚ ਫਸਿਆ ਹੋਇਆ, ਜਦ ਕਿ ਮਾਨ ਸਾਹਿਬ ਨੂੰ ਕਰਨਾ ਚਾਹੀਦਾ ਸੀ।
ਹੂੰ ਹੂੰ
ਆਰਟਿਸਟਾਂ ਲਈ ਬਹੁਤ ਕੁਝ ਕਰਨਾ ਜ਼ਰੂਰੀ ਹੈ।
ਹਾਂ
ਬਹੁਤ ਕੋਸ਼ਿਸ਼ ਕੀਤੀ ਅਸੀਂ, ਉਹ ਵੀ ਸਾਡੇ ਨਾਲ ਹੁੰਦੇ ਸੀਗੇ, ਅਸੀਂ ਬੜੀਆਂ ਸਟ੍ਰਾਈਕਾਂ ਕੀਤੀਆਂ, ਬਹੁਤ ਅਸੀਂ ਸਰਕਾਰਾਂ ਨੂੰ ਜਿੰਦਾ ਮੁਰਦਾਬਾਦ ਦੇ ਨਾਅਰੇ ਵੀ ਲਾਏ ਆ, ਭਗਵੰਤ ਮਾਨ ਵੀ ਨਾਲ ਸੀ, ਲੇਕਿਨ ਉਹ ਲੋਕ ਭੁੱਲ ਗਏ ਹੁਣ ਕਿਉਂਕਿ ਕੁਰਸੀ ਤੇ ਬੈਠ ਗਏ, ਪਰ ਸਾਨੂੰ ਅੱਜ ਵੀ ਯਾਦ ਹੈ ਤੇ ਅਸੀਂ ਮਤਲਬ ਹੋਕਾ ਦਿੰਦੇ ਰਵਾਂਗੇ।
ਹਾਂ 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 ਹੂੰ ਠੀਕ ਹੈ, ਮਿਹਰਬਾਨੀ।
Thank you sir, thank you.